ਲੈ ਵੀ ਵੀਰੋ ਭਰਾਵੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ ਮੈਂ ਲੱਗਾ ਤੁਹਾਨੂੰ ਇੱਕ ਗੱਲ ਸੁਣਾਉਣ, ਤੇ ਸੁਣਨੀ ਹੈ ਦਿਲ ਲਾ ਕੇ, ਠੀਕ ਹੈ? ਹਾਂ, ਠੀਕ ਹੈ। ਇੱਕ ਸੀ ਹੰਸ ਤੇ ਹੰਸਣੀ। ਹੰਸ ਤੇ ਹੰਸਣੀ ਦਰਿਆ ਦੀ ਕਾਛੜ ਤੇ ਰਹਿੰਦੇ। ਉਹ ਦਰਿਆ ਮਾਰਿਆ ਕਰੇ ਛੱਲ, ਮੋਤੀ ਚੁਗ ਲਿਆ ਕਰਨ। ਉੱਥੇ ਰਿਹਾ ਕੋਈ ਦਿਨ ਹੋਏ ਜਦੋਂ ਕੋਈ ਦਿਨ ਨਾ ਹੋਏ ਨਾ, ਤੇ ਦਰਿਆ ਕਹਿੰਦਾ, ਗੱਲ ਸੁਣੋ, ਕਹਿੰਦਾ ਹੰਸ ਨੂੰ, ਕਹਿੰਦਾ ਵੀ ਤੁਸੀਂ ਨਾ ਜਿਹਨੇ ਸਾਜਿਆ ਤੇ ਉਹ ਤੋਂ ਚੋਗ ਮੰਗੋ, ਠੀਕ ਹੈ, ਤੇ ਮੇਰਾ ਆਸਰਾ ਨਾ ਰੱਖੋ। ਤੇ ਉਹ ਜਿਹਨੇ ਸਾਜਿਆ ਉਹ ਤੋਂ ਚੋਗ ਮੰਗੋ ਬਾਈ। ਉਹ ਕਹਿੰਦਾ, ਓਏ ਮੋਤੀਆਂ ਦਾ ਮਾਣ ਕਰਦਾ ਏਂ? ਹੰਸ ਬੋਲਿਆ। ਕਹਿੰਦਾ, ਜੇ ਨਾ ਆ ਕੇ ਛੱਲ ਮਾਰੇਗਾ ਫਿਰ ਮਰ ਜਾਂਗੇ ਅਸੀਂ। ਉਹ ਕਹਿੰਦਾ, ਚੰਗਾ ਫਿਰ ਚੁਗ ਲਈ। ਦੂਜੇ ਦਿਨ ਉਹਨੇ ਭਾਈ ਛੱਲ ਨਾ ਮਾਰੀ। ਭੁੱਖੇ ਬੈਠੇ ਦੋਨੇ। ਜਦੋਂ ਦੋ ਦਿਨ ਹੋਏ ਨਾ ਭੁੱਖਿਆਂ ਨੂੰ, ਤੇ ਹੰਸਣੀ ਬੋਲਦੀ ਹੈ, ਕਹਿੰਦੀ, ਗੱਲ ਸੁਣੋ ਜੀ ਮੇਰੀ ਤੁਸੀਂ, ਵੀ ਇਹਦੇ ਨਾਲ ਕਾਹਦੀ ਜਦਾਈ ਆਪਣੀ, ਸਮੁੰਦਰ ਨਾਲ ਜਦਾਈ ਕਾਹਦੀ ਹੈ? ਇਹਦੇ ਛੱਲ ਮਾਰੇ ਨਾ ਮਾਰੇ, ਹੈਂ? ਇਹ ਆਪਣੇ ਇੱਥੇ ਕਿਹੜਾ ਚੁਬਾਰੇ ਪਾਏ ਵੇ ਆ? ਇਹ ਆਪਣੇ ਕੋਲੇ ਫੰਗ ਲੱਗੇ ਵੇ ਆ, ਤੇ ਉੱਡ ਚੱਲਦੇ ਆ। ਜਿੱਥੇ ਆਪਣਾ ਗੁਜ਼ਰ ਹੋਇਆ ਚੰਗਾ, ਤੇ ਉੱਥੇ ਰਹਿਣ ਲੱਗ ਜਾਂਗੇ। ਉਹ ਕਹਿੰਦਾ, ਠੀਕ ਹੈ, ਮੰਨ ਗਿਆ। ਕਹਿੰਦਾ, ਚੱਲ ਬਈ। ਉੱਡ ਗਏ। ਹੁਣ ਉੱਡੇ ਜਾਂਦੇ ਆ, ਸਿਆਲ ਦਾ ਮਹੀਨਾ ਹੈ। ਠਰ ਗਏ, ਠੰਡ ਸੀਗੀ, ਕੁਛ ਭੁੱਖੇ ਸੀ ਦੋ ਦਿਨਾਂ ਦੇ। ਵਿਕਰਮਾਜੀਤ ਦੇ ਮਹਿਲਾਂ ਤੇ ਬਹਿ ਗਏ। ਉੱਚੇ ਮਹਿਲ ਸੀ ਵਿਕਰਮਾਜੀਤ ਦੇ, ਉੱਤੇ ਬਹਿ ਗਏ ਵੀ ਧੁੱਪ ਚੜ੍ਹੀ ਤਾਂ ਉੱਡਾਂਗੇ, ਹੁਣ ਇੱਥੇ ਬਹਿ ਜਾ। ਜਦੋਂ ਵਿਕਰਮਾਜੀਤ ਉੱਠਿਆ, ਉਹਨੇ ਐਂ ਮਾਰੀ ਨਿਗਾਹ ਤਾਂਹ, ਤੇ ਹੰਸ ਕਹਿੰਦੇ ਜਾਨਵਰ ਸੋਹਣਾ ਬਾਹਲਾ ਹੁੰਦਾ ਹੈ। ਜਦੋਂ ਵੇਖਿਆ ਉਹਨੇ, ਕਹਿੰਦਾ, ਹਾਂ ਬਈ, ਜਾਨਵਰ ਸੋਹਣੇ ਬਹੁਤ ਹੈ। ਜਾਓ ਇਹਨਾਂ ਨੂੰ ਫੜੋ ਜਾਲੀਆਂ ਨੂੰ, ਕਹਿੰਦੇ ਨੌਕਰਾਂ ਨੂੰ, ਕਹਿੰਦੇ ਫੜੋ ਇਹਨਾਂ ਨੂੰ। ਉਹ ਹੰਬੇ ਬੈਠੇ ਜੋ ਕਿਹੜਾ ਉੱਡਦੇ ਸੀ, ਉਹਨਾਂ ਨੇ ਫੜ ਲਏ। ਫੜ ਕੇ ਤੇ ਪਿੰਜਰੇ 'ਚ ਬੰਦ ਕਰਤੇ। ਜਦੋਂ ਪਿੰਜਰੇ 'ਚ ਬੰਦ ਕਰਤੇ ਤੇ ਸਿੱਟ ਤੇ ਕਣਕ ਛੋਲੇ। ਹੁਣ ਮੋਤੀ ਖਾਣ ਵਾਲੇ ਜਾਨਵਰ ਆ ਜਿਹੜੇ, ਉਹ ਕਣਕ ਛੋਲੇ ਨਹੀਂ ਖਾਂਦੇ ਹੁੰਦੇ।
ਵਜ਼ੀਰ ਆ ਗਿਆ। ਵਜ਼ੀਰ ਕਹਿੰਦਾ, ਮਹਾਰਾਜ, ਆਹ ਕਿੱਥੋਂ ਫੜ ਲਏ ਜਾਨਵਰ? ਕਹਿੰਦਾ, ਯਾਰ ਇੱਥੇ ਬੈਠੇ ਸੀ, ਇਹ ਸਾਰੇ ਦਾਣੇ ਨਹੀਂ ਚੁਗਦੇ। ਉਹ ਕਹਿੰਦਾ, ਦਾਣੇ ਤਾਂ ਨਹੀਂ ਇਹਨਾਂ ਨੇ ਚੁਗਣੇ, ਤੇ ਇਹ ਕਦੋਂ ਕਣਕ ਛੋਲੇ ਖਾਂਦੇ ਆ, ਤਾਂ ਮੋਤੀ ਖਾਣ ਵਾਲੇ ਜਾਨਵਰ ਆ। ਉਹ ਕਹਿੰਦਾ, ਫਿਰ ਮੋਤੀ ਪਾ ਦਿਓ। ਉਹਨੇ ਮੋਤੀ ਸਿੱਟ ਤੇ ਵਿਹੜੇ 'ਚ, ਤੇ ਛੱਡ ਦਿਓ। ਕਹਿੰਦਾ, ਵਜ਼ੀਰ ਕਹਿੰਦਾ, ਛੱਡ ਦਿਓ ਇਹਨਾਂ ਨੂੰ, ਕੁਛ ਨਹੀਂ, ਹੁਣ ਨਹੀਂ ਜਾਂਦੇ। ਚੱਲ ਉਹਨਾਂ ਨੇ ਪਾਈ ਸੀ ਤੇ ਛੱਡ ਤੇ, ਤੇ ਫੰਗ ਚੁਗ ਲਏ ਮੋਤੀ ਮਾਤੀ, ਚੁੱਕ ਕੇ ਪਾਣੀ ਪੂਣੀ ਪੀ ਕੇ ਐਨ ਫੈਲਰ ਗਏ। ਕਿਤੇ ਮਹਿਲਾਂ ਤੇ ਚੜ੍ਹ ਜਾਣ, ਕਿਤੇ ਕਿਧਰੇ, ਸ਼ੋਅ ਬਣਾਤੀ ਪੂਰੀ। ਹੈਂ? ਜਦੋਂ ਕੁਛ ਚਿਰ ਹੋਇਆ ਰਹਿੰਦਿਆਂ ਨੂੰ, ਵਾਹਵਾ ਟਾਈਮ ਹੋ ਗਿਆ, ਉਹ ਗੱਲ ਯਾਦ ਆ ਗਈ ਉਹਦੇ ਹੰਸ ਦੇ ਸਮੁੰਦਰ ਵਾਲੀ। ਕਹਿੰਦਾ, ਮੈਂ ਤਾਂ ਸਮੁੰਦਰ ਨੂੰ ਮਿਲਣਾ। ਮੈਂ ਕਿਹਾ ਉਹਨੂੰ ਮੈਂ ਪੁੱਛਣਾ ਵੀ ਤੂੰ ਕਹਿੰਦਾ ਸੀ ਵੀ ਆਏਂ ਤੇ ਜਿਉਂ, ਹੁਣ ਕਿਹੜਾ ਅਸੀਂ ਮਰ ਗਏ, ਨਹੀਂ ਸ਼ਰਨ ਮਾਰੀ ਤੂੰ। ਮੈਂ ਕਿਹਾ ਇਹ ਗੱਲ ਕਰਨੀ ਉਹਦੇ ਨਾਲ। ਉਹ ਵਿਕਰਮਾਜੀਤ ਨੂੰ ਕਹਿੰਦਾ, ਮਹਾਰਾਜ ਇਉਂ ਕਰੋ ਵੀ ਮੈਂ ਸਮੁੰਦਰ ਕੋਲੇ ਜਾਣਾ, ਸਾਨੂੰ ਛੱਡ ਦਿਓ ਤੁਸੀਂ। ਉਹ ਕਹਿੰਦਾ, ਛੱਡਣ ਨੂੰ ਸਾਡੇ ਕਿਹੜਾ ਤਾੜੇ ਮੇ, ਖੁੱਲ੍ਹੇ ਫਿਰਦੇ ਆ, ਤੁਹਾਡੀ ਮਰਜ਼ੀ, ਜਾਣਾ ਜਾ ਵੜੋ। ਪਰ ਗੱਲ ਇਹ ਹੈ ਵੀ ਜਦੋਂ ਤੁਸੀਂ ਗਏ ਨਾ, ਰਾਹ 'ਚ ਜਾਂਦੇ ਜਾਂਦੇ ਮੇਰਾ ਨਾਂ ਨਾ ਜਪਿਓ। ਜੇ ਤੁਸੀਂ ਮੇਰਾ ਨਾਂ ਜਪੋਗੇ ਤੇ ਕਰਨ ਰਾਏ ਦੇ ਰਾਜ ਦੇ ਉੱਤੋਂ ਦੀ ਜਾਣਾ ਤੁਸੀਂ। ਉਹ ਤੁਹਾਨੂੰ ਫੜ ਲੂ, ਹੰਕਾਰੀ ਹੈ। 1.25 ਮਣ ਸੋਨਾ ਰੋਜ਼ ਪੁੰਨ ਕਰਕੇ ਰੋਟੀ ਖਾਂਦਾ ਉਹ। ਤਕੜਾ ਬਾਹਲਾ, ਮਨੀਸ਼ਨ ਬਾਹਲਾ ਉਹਦੇ ਕੋਲੇ, ਫੌਜ ਬਾਹਲੀ ਹੈ, ਉਹ ਹੰਕਾਰੀ ਹੈ, ਉਹ ਤੁਹਾਨੂੰ ਫੜ ਲੂ ਜੇ ਮੇਰਾ ਤੁਸੀਂ ਨਾਂ ਜਪਿਆ ਤਾਂ। ਮੇਰਾ ਨਾਂ ਨਾ ਜਪਿਓ, ਜਾ ਵੜੋ ਬੇਸ਼ੱਕ ਦੀ। ਹੁਣ ਉਹ ਉੱਥੇ ਚੰਗਾ ਗੁਜ਼ਰ ਹੋਇਆ ਵਾ ਸੀ ਉਹਨਾਂ ਦਾ ਭਾਈ, ਤੇ ਉਹ ਨਾਮ ਜਪਦੇ ਜਾਣ, ਕਹੀ ਜਾਣ, ਧੰਨ ਵਿਕਰਮਾਜੀਤ ਰਾਜਾ, ਧੰਨ ਵਿਕਰਮਾਜੀਤ ਰਾਜਾ ਕਰਦੇ ਜਾਣ। ਜਦੋਂ ਕਰਨ ਰਾਜੇ ਦੇ ਪੈ ਗਈ ਕੰਨ ਦੇ ਵਿੱਚ ਗੱਲ, ਕਹਿੰਦਾ, ਓਏ ਆਹ ਜਾਨਵਰ ਨਾਂ ਕਿਹਦਾ ਲੈਂਦੇ ਆ ਇਹ? ਆਪਾਂ ਤੋਂ ਬਲੀ ਕੌਣ ਹੈ? ਨਾਂ ਕਾਹਤੋਂ ਲੈਂਦੇ ਆ? ਫੜੋ ਇਹਨਾਂ ਨੂੰ। ਫੜ ਲਿਆ ਭਾਈ, ਫੜ ਕੇ ਪਿੰਜਰੇ 'ਚ ਬੰਦ ਕਰਤੇ ਉਹਨੇ ਵੀ। ਉਹ ਕਹਿੰਦਾ, ਓਏ ਨਾਂ ਲੈਣੋਂ ਹਟ ਜਾਓ ਤੇ ਤੁਹਾਨੂੰ ਮੋਤੀ ਪਾ ਦਿਆ ਕਰਾਂਗੇ। ਉਹ ਕਹਿੰਦੇ ਜੀ ਨਾਂ ਤਾਂ ਸਾਡੀਆਂ ਆਂਦਰਾਂ ਲੈਂਦੀਆਂ, ਉੱਥੇ ਬੜਾ ਗੁਜ਼ਰ ਚੰਗਾ ਹੋਇਆ ਸਾਡਾ ਉੱਥੇ, ਇੰਨਾ ਚਿਰ ਹੋ ਗਿਆ ਰਹਿੰਦਿਆਂ ਨੂੰ, ਸਾਡੀਆਂ ਨਾਂ ਤਾਂ ਮੱਲੋ ਮੱਲੀ ਲਿਆ ਜਾਂਦਾ ਸਾਥੋਂ। ਤੇ ਉਹ ਕਹਿੰਦਾ, ਕਿੱਥੇ ਚੱਲੇ ਸੀ ਤੁਸੀਂ? ਕਹਿੰਦੇ ਜੀ ਮੈਂ ਤਾਂ ਸਮੁੰਦਰ ਨੂੰ ਮਿਲਣ ਚੱਲਿਆ ਸੀ ਤੇ ਇਸ ਤਰ੍ਹਾਂ ਕਰਕੇ ਮੈਂ ਉਹਨੂੰ ਮਿਲ ਕੇ ਆਉਣਾ, ਫਿਰ ਮੈਂ ਆ ਜਾਊਂਗਾ। ਉਹ ਕਹਿੰਦਾ, ਕਰਨ ਰਾਜਾ ਕਹਿੰਦਾ, ਜੇ ਤੈਨੂੰ ਛੱਡਤਾ ਨਾ ਮੈਂ ਇੱਥੋਂ, ਤੁਸੀਂ ਨਹੀਂ ਫਿਰ ਮੇਰੇ ਕੋਲੇ ਆਉਂਦੇ ਮੁੜ ਕੇ। ਕਹਿੰਦਾ ਫੇਰ? ਕਹਿੰਦਾ ਫੇਰ ਕੀ ਆ, ਉਹ ਨਹੀਂ ਛੱਡੇ ਜਾਣੇ। ਕਹਿੰਦਾ ਫਿਰ ਇਉਂ ਕਰ ਲਾ ਵੀ ਹੰਸਣੀ ਨੂੰ ਤਾੜੀ ਰੱਖ, ਮੈਨੂੰ ਛੱਡ ਦੇ, ਮੈਂ ਸਮੁੰਦਰ ਨੂੰ ਮਿਲ ਕੇ ਆ ਜਾਊਂਗਾ, ਫੇਰ ਤਾਂ ਆਊਂ ਨਾ। ਕਹਿੰਦਾ ਹਾਂ, ਫੇਰ ਤਾਂ ਵੀ ਆ ਜਾਏਗਾ ਜੇ ਤੂੰ ਹੰਸਣੀ ਤਾੜੀ ਰੱਖੀ। ਛੱਡਤਾ ਉਹਨੂੰ।
ਜਦੋਂ ਗਿਆ ਭਾਈ, ਜਾ ਵੜਿਆ ਸਮੁੰਦਰ ਕੋਲੇ। ਕਹਿੰਦਾ, ਕਿਉਂ ਬਈ, ਤੂੰ ਕਹਿੰਦਾ ਸੀ ਵੀ ਮੈਂ ਨਹੀਂ ਛੱਲ ਮਾਰਨੀ, ਹੁਣ ਕਿਹੜੇ ਮਰ ਗਏ ਅਸੀਂ, ਆ ਫਿਰਦੇ ਆਂ। ਉਹ ਕਹਿੰਦਾ, ਓ ਭਲਿਆ ਮਾਣਸਾ, ਕੁਛ ਸੁਰਤ ਕਰ। ਕਹਿੰਦਾ, ਮੈਂ ਤੈਨੂੰ ਇਹੀ ਸਮਝਾਇਆ ਸੀ ਵੀ ਜਿਹਨੇ ਜਨਮ ਦਿੱਤਾ, ਸਾਜਿਆ, ਉਹਦਾ ਆਸਰਾ ਤੱਕੋ, ਮੇਰਾ ਨਾ ਤੱਕੋ। ਮੈਂ ਤੁਹਾਨੂੰ ਇਹ ਗੱਲ ਕਹੀ ਸੀ, ਮਾੜੀ ਗੱਲ ਤਾਂ ਨਹੀਂ ਤੁਹਾਨੂੰ ਮੈਂ ਕਹੀ। ਚੱਲ ਭਾਈ, ਉੱਥੋਂ ਮਿਲ ਕੇ ਤੇ ਮੁੜਿਆ, ਆ ਗਿਆ ਹੰਸਣੀ ਕੋਲੇ ਤੇ ਉੱਥੇ ਬੰਦ ਕਰ ਲਈ ਉਹਨਾਂ ਨੇ, ਕਰ ਲਿਆ ਬੰਦ। ਉੱਥੋਂ ਫਿਰ ਉਹ ਬੰਦ ਕਰਕੇ ਜਦੋਂ ਉਹਨਾਂ ਨੇ ਕਿਹਾ ਵੀ ਤੂੰ ਇੱਥੇ ਬੰਦ ਕਰ ਦੇ ਇਹਨਾਂ ਨੂੰ, ਉਹ ਉੱਠ ਗਿਆ ਬਿਕਰਮਾਜੀਤ ਕੋਲੇ। ਬਿਕਰਮਾਜੀਤ ਨੂੰ ਕਹਿੰਦਾ, ਮਹਾਰਾਜ, ਸਾਨੂੰ ਫੜ ਲਿਆ ਕਰਨ ਰਾਜੇ ਨੇ, ਤੇ ਤੁਹਾਨੂੰ ਕਹਿੰਦਾ ਸੀ, ਮੈਂ ਆਖਿਆ ਵੀ ਨਾਂ ਨਾ ਲਿਓ। ਕਹਿੰਦੇ ਜੀ ਨਾਂ ਸਾਥੋਂ ਲਿਆ ਗਿਆ, ਨਹੀਂ ਰੋਕਿਆ ਗਿਆ, ਤੇ ਉਹਨੇ ਸਾਨੂੰ ਫੜ ਲਿਆ, ਬੰਦ ਕਰ ਲਿਆ। ਤੇ ਕਹਿੰਦਾ ਹੁਣ ਤੂੰ ਸਾਡੇ ਬਾਰੇ ਨਾ ਕੋਈ ਵਿੱਢ ਨਾ ਵਿੱਢੀਂ, ਤੇ ਅਸੀਂ ਆਪੇ ਆ ਜਾਵਾਂਗੇ। ਜਦੋਂ ਸਾਨੂੰ ਛੱਡੂਗਾ, ਮਹੀਨੇ ਨੂੰ ਛੱਡ ਦੂ, 10 ਨੂੰ ਛੱਡ ਦੂ, ਜਦੋਂ ਛੱਡਿਆ ਸੀ ਉਦੋਂ ਆ ਜਾਵਾਂਗੇ, ਸਾਡੇ ਬਾਰੇ ਤੂੰ ਕੋਈ ਵਿੱਢ ਨਾ ਵਿੱਢੀਂ। ਉਹ ਕਹਿੰਦਾ ਠੀਕ ਹੈ। ਉਹ ਭਾਈ ਤਾਰ ਤੇ ਉੱਥੇ ਤਾੜੇ ਵੇ ਦੀ, ਜਦੋਂ ਉਹਨੇ ਪੁੱਛਿਆ ਨੌਕਰਾਂ ਨੂੰ, ਸਾਰਿਆਂ ਨੂੰ, ਆਪਦਿਆਂ ਨੂੰ, ਬਿਕਰਮਾਜੀਤ ਨੇ, ਕਹਿੰਦਾ ਆਪਣੇ ਫੜ ਲਏ ਜਾਨਵਰ ਕਰਨ ਰਾਜੇ ਨੇ, ਆਪਾਂ ਛਡਾਉਣੇ ਆ, ਕਿਵੇਂ ਕਰੀਏ? ਉਹ ਕਹਿੰਦੇ ਜੀ ਉਹਦੇ ਕੋਲੇ ਫੌਜ ਬਾਹਲੀ ਐ। ਫੌਜ ਵਾਲੇ ਕਹਿੰਦੇ ਤਕੜਾ ਬਾਹਲਾ, ਐਮੂਨੀਸ਼ਨ ਬਾਹਲਾ, ਉਹਦੇ ਨਾਲ ਬਰਾਬਰੀ ਆਪਣੀ ਕਾਹਦੀ ਐ, ਤੇ ਜਾਨਵਰ ਆ ਜਾਣਗੇ ਆਪੇ। ਕਹਿੰਦਾ ਨਹੀਂ। ਚੰਗਾ, ਕਹਿੰਦਾ ਸਾਂਭੋ ਤੁਸੀਂ ਰਾਜ ਭਾਗ ਤੇ ਮੈਂ ਇਕੱਲਾ ਹੀ ਜਾਣਾ। ਕਹਿੰਦਾ ਮੈਂ ਤਾਂ ਫਿਰ ਛੁਡਾ ਕੇ ਲਿਆਊਂ। ਜਦੋਂ ਭਾਈ ਉੱਠ ਗਿਆ, ਹੁਣ ਤੁਰਿਆ ਜਾਂਦਾ, ਫੌਜੀਆਂ ਵਾਲੇ ਲੀੜੇ ਪਾਏ ਵੇ ਆ, ਹੈ ਤਾਂ ਰਾਜਾ, ਲੀੜੇ ਫੌਜੀਆਂ ਵਾਲੇ ਪਾਏ ਵੇ ਆ, ਜੇਬ ਲੱਟੀ ਪਿਆ। ਲੋਕ ਜਾਂਦਾ ਤੁਰਿਆ ਤੇ ਬੁੜ੍ਹੀ ਇੱਕ ਰੋਈ ਜਾਂਦੀ ਹੈ, ਨਾਲੇ ਗੀਤ ਗਾਉਂਦੀ ਹੈ, ਨਾਲੇ ਚੱਕੀ ਪੀਂਹਦੀ ਹੈ, ਤਿੰਨ ਕੰਮ ਕਰਦੀ ਹੈ। ਉਹ ਉਹਨੂੰ ਕਹਿੰਦਾ, ਮਾਤਾ, ਵੀ ਕੀ ਕਰਦੀ ਹੈ ਤੂੰ? ਵੀ ਤਿੰਨ ਕੰਮ ਕਾਹਤੋਂ ਕਰਦੀ ਹੈ? ਨਾ ਤਾਂ ਚੱਕੀ ਪੀਂਹਦੀ ਹੈ, ਨਾ ਤੂੰ ਰੋਨੀ ਹੈ, ਨਾਲੇ ਗੀਤ ਗਾਉਣੀ ਹੈ, ਇਹ ਕੀ ਗੱਲ ਹੈ ਬਈ? ਕਹਿੰਦੀ, ਭਾਈ ਤੂੰ ਜਾ, ਤੂੰ ਕਿਹੜਾ ਬਿਕਰਮਾਜੀਤ ਆ ਵੀ ਮੇਰਾ ਦੁੱਖ ਨਿਵਾਰ ਦੇਗਾ? ਤੂੰ ਕਾਕਾ ਜਾ ਵੜਾ, ਤੂੰ ਕੀ ਲੈਣਾ ਹੈ? ਉਹ ਕਹਿੰਦਾ, ਮਾਤਾ, ਮੈਂ ਖਬਰਾਂ ਉਹੀ ਹੋਊਂ, ਬਿਕਰਮਾਜੀਤ ਹੀ ਹੋਊਂਗਾ ਮੈਂ। ਕਹਿੰਦੀ, ਫੇਰ ਦੱਸ ਦਿੰਨੀ ਹੈ। ਕਹਿੰਦਾ, ਦੱਸ ਵੀ ਇਹ ਕਾਹਤੋਂ ਇੰਨੇ ਕੰਮ ਕਰਦੀ?
ਉਹ ਭਾਈ ਕਹਿੰਦੀ, ਚੱਕੀ ਪੀਹਣੀ ਐ, ਬੇਸਣ ਪੀਹਣੀ ਐ ਲੱਡੂਆਂ ਵਾਸਤੇ। ਵਿਆਹ ਧਰਿਆ ਵਾ ਮੁੰਡੇ ਦਾ ਮੇਰੇ ਦਾ, ਗੀਤ ਗਾਉਣੀ ਆ ਵਿਆਹ ਦੇ। ਤੇ ਰੋਨੀ ਤਾਂ ਜਿਹੜਾ ਕਰਨ ਰਾਜਾ, ਉਹਦੇ ਨੌਕਰ ਆ ਮੇਰਾ ਮੁੰਡਾ, ਉਹ ਛੁੱਟੀ ਨਹੀਂ ਦਿੰਦਾ ਉਹਨੂੰ। ਰੋਨੀ ਤਾਂ, ਖਬਰ ਨਹੀਂ ਛੁੱਟੀ ਦਿਓ ਕਿ ਨਹੀਂ ਨਾ ਦਿਓ। ਉਹ ਕਹਿੰਦਾ, ਅੱਛਾ ਮਾਤਾ, ਇਹ ਗੱਲ ਆਖੀ? ਹਾਂ। ਚੰਗਾ, ਇਉਂ ਕਰ, ਲਿਆ ਮੈਨੂੰ ਐਡਰੈਸ ਦੇ ਉਹਦਾ, ਵੀ ਮੈਂ ਜਾਣਾ ਉੱਥੇ ਕਰਨ ਰਾਜੇ ਦੇ, ਤੇ ਤੇਰੇ ਮੁੰਡੇ ਨੂੰ ਮੈਂ ਭੇਜ ਦੂੰ। ਉਹ ਭਾਈ ਐਡਰੈਸ ਲੈ ਲਿਆ ਉਹਨੇ ਤੇ ਜਾ ਵੜਿਆ। ਜਾ ਕੇ ਫੌਜੀਆਂ ਨੂੰ ਪੁੱਛਿਆ ਵੀ ਫਲਾਨੀ ਯੂਨਿਟ ਦਾ ਮੁੰਡਾ ਫਲਾਨਾ ਕਿਹੜਾ? ਕਹਿੰਦੇ ਜੀ ਆਹ ਹੈ। ਉਹ ਕਹਿੰਦਾ ਵੀ ਤੇਰੀ ਮਾਂ ਨੇ ਸੁਨੇਹਾ ਦਿੱਤਾ ਵੀ ਛੁੱਟੀ ਲੈ ਕੇ ਤੇ ਪਿੰਡ ਆ ਜਾ। ਉਹ ਕਹਿੰਦਾ, ਯਾਰ ਛੁੱਟੀ ਕਾਹਦੀ ਲੈਣੀ ਹੈ, ਛੁੱਟੀ ਤਾਂ ਦਿੰਦਾ ਹੀ ਨਹੀਂ ਉਹ ਰਾਜਾ, ਛੁੱਟੀ ਨਹੀਂ ਦਿੰਦਾ। ਉਹ ਕਹਿੰਦਾ, ਯਾਰ ਇਹ ਤਾਂ ਗੱਲ ਮਾੜੀ ਹੈ, ਛੁੱਟੀ ਦੇਣੀ ਚਾਹੀਦੀ ਹੈ। ਕਹਿੰਦਾ, ਨਹੀਂ, ਛੁੱਟੀ ਨਹੀਂ ਦਿੰਦਾ। ਕਹਿੰਦਾ, ਮੈਂ ਕਹਿ ਦਿੰਦਾ। ਹੁਣ ਤੂੰ ਕਹਿ ਦੇ। ਜਾ ਕੇ ਬਿਕਰਮਾਜੀਤ ਨੇ ਕਿਹਾ, ਆਂਹਦਾ, ਮਹਾਰਾਜ ਛੁੱਟੀ ਦੇ ਦਿਓ ਮੁੰਡੇ ਨੂੰ, ਪਿੰਡੋਂ ਸੁਨੇਹਾ ਆਇਆ, ਇਹਦੀ ਮਾਂ ਨੇ ਕਿਹਾ ਵੀ ਆ ਜੇ। ਕਹਿੰਦਾ, ਇਹਨੂੰ ਨਹੀਂ ਛੁੱਟੀ ਮਿਲਦੀ। ਕਹਿੰਦਾ, ਕਾਰਨ ਕੀ ਹੈ, ਕਾਹਤੋਂ ਨਹੀਂ ਮਿਲਦੀ? ਕਹਿੰਦਾ, ਜਿਹੜੀ ਡਿਊਟੀ ਇਹ ਕਰਦਾ ਨਾ, ਉਹ ਡਿਊਟੀ ਹੋਰ ਬੰਦਾ ਕਰ ਹੀ ਨਹੀਂ ਸਕਦਾ ਕੋਈ, ਤੇ ਤਾਂ ਨਹੀਂ ਛੁੱਟੀ ਮਿਲਦੀ ਇਹਨੂੰ। ਉਹ ਕਹਿੰਦਾ, ਇਹ ਵੀ ਗੱਲ ਗਲਤ ਹੈ ਵੀ ਹੋਰ ਡਿਊਟੀ ਬੰਦਾ ਕਰ ਕਾਹਤੋਂ ਨਹੀਂ ਸਕਦਾ? ਕਹਿੰਦਾ, ਨਹੀਂ ਕਰ ਸਕਦਾ। ਕਹਿੰਦਾ, ਚੰਗਾ ਇਉਂ ਕਰ, ਮੈਨੂੰ ਵੀ ਰੱਖ ਲਾ ਤੇ ਇਹਨੂੰ ਵੀ ਰੱਖ ਲਾ, ਮੁੰਡੇ ਨੂੰ ਵੀ। ਡਿਊਟੀ ਤੇ ਕਢਾ ਦੇ ਮੈਨੂੰ, ਜਿਹੜੀ ਇਹ ਡਿਊਟੀ ਕਰਦਾ। ਜੇ ਤਾਂ ਡਿਊਟੀ ਹੋ ਗਈ ਸਹੀ ਤਾਂ ਤਾਂ ਇਹਨੂੰ ਭੇਜ ਦੀਂ, ਜੇ ਨਾ ਸਹੀ ਹੋਈ ਤਾਂ ਭਾਈ ਮੈਂ ਉੱਠ ਜਾਊਂ। ਕਹਿੰਦਾ, ਠੀਕ ਹੈ, ਇਹ ਗੱਲ ਠੀਕ ਹੈ। ਲੈ ਵੀ ਕਹਿੰਦਾ, ਤੂੰ ਅੱਜ ਖੜਨਾ। ਕਹਿੰਦਾ, ਚੰਗਾ। ਡਿਊਟੀ ਤੇ ਖੜਦਾ ਹੁੰਦਾ ਸੀ ਪਹਿਰੇ ਤੇ, ਰਫਲ ਫੜਾਤੀ, ਪਹਿਰੇ ਤੇ ਖੜ੍ਹਾਤਾ। ਜੋ ਖੜ੍ਹਾਤਾ, ਉਹ ਜਾਂਦਾ ਹੁੰਦਾ ਸੀ ਰਾਤ ਨੂੰ, ਟਿਕੀ ਰਾਤ ਤੋਂ ਹਨੇਰੇ ਚੋਰੀ ਮਾਤਾ ਦੇ ਮੰਦਰ ਤੇ, ਉੱਥੇ ਕਰਦਾ ਸੀ ਸੇਵਾ ਜਾ ਕੇ, ਚਿਰਾਗ ਬੱਤੀ ਲਾਉਣਾ, ਮੱਥਾ ਟੇਕਣਾ, ਝਾੜੂ ਪੋਚਾ ਕਰਨਾ ਤੇ 1.25 ਮਣ ਸਿਉਣਾ ਮਾਤਾ ਤੋਂ ਲਿਆਉਂਦਾ ਸੀ ਰੋਜ਼ ਉਹ, ਫੇਰ ਲਿਆ ਕੇ ਵੰਡ ਕੇ ਰੋਟੀ ਖਾਂਦਾ ਸੀ। ਉਹ ਹੁਣ ਉੱਥੇ ਜਾਂਦਾ ਹੁੰਦਾ ਸੀ ਤੇ ਵਿਕਰਮਾਜੀਤ ਰਫਲ ਲੈ ਖੜ੍ਹਿਆ ਉੱਥੇ। ਉਹ ਵੇਖ ਕੇ ਮੁੜ ਗਿਆ, ਕਹਿੰਦਾ, ਯਾਰ ਖੜ੍ਹਾ ਹੈ। ਫੇਰ ਗਿਆ, ਉਹ ਫੇਰ ਖੜ੍ਹੇ ਦਾ ਖੜ੍ਹਾ, ਉਹ ਫੇਰ ਮੁੜ ਗਿਆ। ਜਦੋਂ ਫੇਰ ਮੁੜ ਗਿਆ ਤੇ ਵਿਕਰਮਾਜੀਤ ਵੀ ਪੜ੍ਹਿਆ ਲਿਖਿਆ ਬੰਦਾ ਸੀ, ਉਹਨੇ ਆਖਿਆ ਵੀ ਕਿਤੇ ਜਾਂਦਾ ਹੋਊ ਰਾਤ ਨੂੰ ਤੇ ਆਪਾਂ ਬਹਿ ਜਾਂਦੇ ਹਾਂ, ਲੰਘ ਜਾਣ ਦੇ ਇਹਨੂੰ, ਲੰਘਣ ਦਾ ਮਾਰਾ ਮੁੜਦਾ ਇਹ।
ਭਾਈ ਜਦੋਂ ਤੀਜੀ ਵਾਰ ਗਿਆ ਤੇ ਵਿਕਰਮਾਜੀਤ ਤਾਂ ਐਂ ਬਹਿ ਗਿਆ, ਰਫਾ ਜਿਹੀ ਲੈ ਗਿਆ, ਢੋਅ ਜਿਹੀ ਲਾ ਕੇ ਸੀ ਤਾਂ ਜਾਗਦਾ ਈ ਤੇ ਬਹਿ ਗਿਆ। ਉਹਨੇ ਆਖਿਆ ਵੀ ਹੁਣ ਸੌਂ ਗਿਆ ਇਹ, ਤੇ ਲੰਘ ਗਿਆ। ਜਾ ਕੇ ਉੱਥੋਂ ਪੂਜਾ ਪੁਜਾਰੀ ਕਰੀ ਤੇ ਲਿਆਂਦਾ 1.25 ਮਣ ਸਿਉਣਾ ਤੇ ਭਾਈ ਵੰਡਤਾ। ਵੰਡਤਾ ਤੇ ਜਦੋਂ ਭਾਈ ਜਦੋਂ 2 ਦਿਨ ਕਰਦਾ ਰਿਹਾ, ਮੁੰਡਾ ਤਾਂ ਉਹ ਭੇਜਤਾ ਪਿੰਡ ਨੂੰ। ਹੁਣ ਉਹ ਪਹਿਰੇ ਤੇ 2 ਦਿਨ ਹੋ ਗਏ ਖੜ੍ਹੇ ਨੂੰ। ਤੀਜੇ ਕੁ ਦਿਨ ਉਹਨੇ ਆਖਿਆ ਵੀ ਆਪਾਂ ਵੇਖੀਏ ਜਾਂਦਾ ਕਿੱਥੇ ਐ, ਪਤਾ ਤਾਂ ਲਈਏ। ਉੱਥੇ ਮਜ਼੍ਹਬੀਆਂ ਦੇ ਮੁੰਡੇ ਨੂੰ ਕਹਿੰਦਾ, ਤੈਨੂੰ 500 ਰੁਪਈਆ ਮੈਂ ਦੇ ਦੂੰ, 1 ਘੰਟਾ ਖੜ੍ਹਨਾ ਇੱਥੇ, ਇੱਕੋ ਹੀ ਘੰਟਾ ਬਸ। ਉਹ ਕਹਿੰਦਾ, ਖੜ੍ਹ ਜੂੰਗਾ, ਮੈਨੂੰ ਕੀ ਹੈ, ਲਿਆ 500 ਦੇ ਦੇ। ਉਹ 500 ਮੁੰਡੇ ਨੂੰ ਦੇ ਕੇ ਤੇ ਮੁੰਡੇ ਨੂੰ ਘੜਿਆ ਗਿਆ, ਘੜਿਆ ਤਾ ਉੱਥੇ। ਉਹਦੇ ਨਾਲੋਂ ਪਹਿਲਾਂ ਉੱਠ ਗਿਆ ਉਹ ਵਿਕਰਮਜੀਤ ਉੱਥੇ ਮੰਦਰ ਤੇ, ਮੁੰਡੇ ਨੂੰ ਘੜਿਆ ਗਿਆ ਉੱਥੇ। ਉਹ ਪਹਿਲਾਂ ਉੱਠ ਗਿਆ ਤੇ ਜਾ ਕੇ ਕਰੀ ਸੇਵਾ ਸੂਵਾ, ਮੰਗਿਆ ਸਿਉਣਾ। ਉਹ ਮਾਤਾ ਕਹਿੰਦੀ, ਲੈ ਫੜ ਵੱਟੀ ਲੈ ਜਾ, ਕਹਿੰਦੀ, ਨਿੱਤ ਦਾ ਜੱਬ ਵੱਢ, ਜਿੰਨਾ ਮਰਜ਼ੀ ਬਣਾ ਬਣਾ ਕੇ ਕਰੀ ਚੱਲ ਪੁੰਨ। ਉਹ ਪਾਰਸ ਦੀ ਵੱਟੀ ਫੜਾ ਤੀ ਉਹਨੂੰ, ਵਿਕਰਮਾਜੀਤ ਨੂੰ। ਉਹਨੇ ਫੜ ਕੇ ਜੇਬ 'ਚ ਪਾ ਲਈ। ਆ ਕੇ ਤੇ ਮੁੰਡੇ ਨੂੰ ਦਬਲਤਾ ਉਹਨੇ, ਆਪ ਉੱਥੇ ਬਹਿ ਗਿਆ। ਜਦੋਂ ਉਹ ਕਰਨ ਰਾਜਾ ਗਿਆ, ਕਰੀ ਸੇਵਾ ਉੱਥੇ, ਮੰਗਿਆ ਸਿਉਣਾ। ਕਹਿੰਦੀ ਜਦੋਂ ਮਾਤਾ ਕਹਿੰਦੀ, ਤੈਨੂੰ ਜਦੋਂ ਵੱਟੀ ਫੜਾ ਤੀ, ਹੋਰ ਪਿੱਛੇ ਕੀ ਰਹਿ ਗਿਆ? ਬਸ ਦੰਦ ਜੁੜ ਗਏ ਉਹਦੇ ਫਿਰ। ਨਾ ਉਹ ਗਾਂਹ ਬੋਲਿਆ, ਗਾਂਹ ਨਹੀਂ ਗੱਲ ਕਰੀ ਉਹਨੇ। ਚੁੱਪ ਕਰਕੇ ਘਰ ਨੂੰ ਮੁੜਿਆ। ਆ ਕੋਈ ਪੈਂਦੜ ਪੈ ਗਿਆ, ਉਹਨੇ ਆਖਿਆ। ਬਹਿ ਗਿਆ ਘਰੇ ਆ ਕੇ। ਜਿਹੜਾ ਸੀਗਾ ਮਾੜਾ ਮੋਟਾ ਵੰਡਿਆ ਉਹਦੇ। ਦੂਜੇ ਦਿਨ ਫੇਰ ਹੁਣ ਮੰਗਣ, ਜਿਹੜੇ ਮੰਗਤੇ ਉਹ ਤਾਂ ਹੁਣ ਭਾਈ ਆਉਣਾ ਹੀ ਉਹਨਾਂ ਨੇ ਤਾਂ। ਪਾ ਬਾਬਾ ਖੈਰ, ਪਾ ਬਾਬਾ ਖੈਰ ਕਹੀ ਆ ਕੰਨ। ਉਹ ਵਿਕਰਮਾਜੀਤ ਕਹਿੰਦਾ, ਮਹਾਰਾਜ, ਇਹਨਾਂ ਨੂੰ ਪਾਓ ਕੁਛ, ਇਹ ਮੇਰੇ ਕੰਨ ਖਾਂਦੇ ਆ। ਉਹਨੂੰ ਭੱਜ ਕੇ ਜੇ ਪੈ ਗਿਆ। ਉਹਨੂੰ ਐਂ ਨਹੀਂ ਪਤਾ ਸੀ ਵੀ ਇਹ ਵਿਕਰਮਾਜੀਤ ਆ। ਮੈਂ ਆਖਿਆ, ਉਹੀ ਹੈ, ਫੌਜੀ ਹੈ ਕੋਈ। ਕਹਿੰਦਾ, ਬਹਿ ਜਾ ਓਏ ਨੌਕਰਾ। ਬਹਿ ਗਿਆ ਚੁੱਪ ਕਰਕੇ। ਫੇਰ ਕਹਿਤਾ ਬੰਦ ਪਿੱਛੇ ਉਹਨੇ। ਕਹਿੰਦਾ, ਮਹਾਰਾਜ, ਇਹਨਾਂ ਨੂੰ ਦਿਓ ਜਿਹੜਾ ਕੁਛ ਦਿੰਦੇ ਹੁੰਦੇ ਆ ਮੰਗਤ ਮਾੜੀ ਨੂੰ, ਇਹ ਤਾਂ ਮੇਰੇ ਖੱਲ ਖਾਈ ਜਾਂਦੇ ਆ। ਹਾਰ ਕੇ ਕਹਿੰਦਾ, ਕੀ ਪਾ ਦਿਆਂ ਇਹਨਾਂ ਨੂੰ? ਸੋਨਾ ਪਾਉਂਦਾ ਹੁੰਦਾ ਸੀ ਤੇ ਸੋਨਾ ਮੁੱਕ ਗਿਆ, ਹੁਣ ਕੀ ਪਾਵਾਂ ਇਹਨਾਂ ਨੂੰ? ਉਹ ਕਹਿੰਦਾ, ਬਸ ਮੁੱਕ ਗਿਆ? ਕਹਿੰਦਾ, ਹਾਂ, ਮੁੱਕ ਗਿਆ। ਕੱਢ ਕੇ ਵੱਟੀ ਫੜਾ ਤੀ, ਚੱਕ, ਕਹਿੰਦਾ, ਜਿੰਨਾ ਮਰਜ਼ੀ ਕਰੀ ਚੱਲ ਪੁੰਨ।
ਵਾਹ, ਕਹਿੰਦਾ, ਮਾਂ ਦੇ ਪੁੱਤ, ਹੁਣ ਤੈਨੂੰ ਕੀ ਇਨਾਮ ਦੇਵਾਂ? ਕਹਿੰਦਾ, ਮੈਨੂੰ ਤਾਂ ਕਿਸੇ ਦੀ ਲੋੜ ਨਹੀਂ, ਅੱਧਾ ਰਾਜ ਭਾਗ ਦੇ ਦੇਣਾ। ਕਹਿੰਦਾ, ਨਹੀਂ। ਹੋਰ ਕੋਈ ਚੀਜ਼ ਮੰਗ, ਉਹ ਦੇ ਦੇਣਾ। ਕਹਿੰਦਾ, ਨਾ, ਕੁਛ ਨਹੀਂ ਮੈਂ ਤਾਂ ਲੈਣਾ। ਮੈਂ, ਕਹਿੰਦਾ, ਵਿਕਰਮਾਜੀਤ ਹੈ, ਜਿਹਦੇ ਜਾਨਵਰ ਬੰਦ ਕਰੀ ਬੈਠਾ, ਉਹ ਹਾਂ, ਕਹਿੰਦਾ ਮੈਂ। ਵਾਹ, ਕਹਿੰਦਾ, ਮਾਂ ਦੇ ਪੁੱਤਾ, ਜਾਨਵਰ ਵੀ ਲੈ ਜਾ ਆਪਦੇ, ਹੋਰ ਵੀ ਜਿਹੜਾ ਕੁਛ ਲੈ ਜਾਣਾ। ਉਦੋਂ ਫਿਰ ਜਾਨਵਰ ਛੁਡਾ ਕੇ ਉੱਥੇ ਲੈ ਗਿਆ ਆਪਦੇ ਘਰੇ। ਇਹੋ ਜਿਹੇ ਬੰਦੇ ਪਏ ਆ।
ਸਹੀ ਹੈ।
ਸਹੀ ਹੈ।